ਕਿਸਾਨੀ ਕੋਲ ਦੇ ਵਿੱਚੋਂ ਕਿਸਾਨੀ ਅੰਦੋਲਨ ਦੇ ਵਿੱਚੋਂ ਭੁੱਖ ਹੜਤਾਲ ਦੀ ਅਪੀਲ ਕੀਤੀ ਗਈ ਆ ਔਰ ਮੈਂ ਆਪਣੀ ਸਾਰੀ ਟੀਮ ਨੂੰ ਬਾਹਰ ਬੈਠੇ ਜਿਹੜੇ ਸਾਡੇ ਐਨ ਡੀ ਆਰ ਆਈ ਭੈਣ ਭਰਾਵਾ ਉਹਨਾਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪਾਂ ਇਸ ਕਾਲ ਦਾ ਹਿੱਸਾ ਬਣਨਾ ਆਪਾਂ ਵੀ ਆਪਣੇ ਘਰਾਂ ਦੇ ਜਿਹੜੇ ਚੁੱਲ੍ਹੇ ਆ ਕੱਲ ਬੰਦ ਰੱਖਣੇ ਆ ਔਰ ਨਾਲ ਦੀ ਨਾਲ ਆਪਾਂ ਸਾਰਾ ਦਿਨ ਇਸ ਚੀਜ਼ ਬਾਰੇ ਵਿਚਾਰ ਕਰਨਾ ਸੋਚਣਾ ਕਿ ਜਿਹੜੀ ਸਾਡੇ ਕਿਸਾਨਾਂ ਦੀ ਸਟਰਗਲ ਆ ਮਜ਼ਦੂਰਾਂ ਦੀ ਸਟਰਗਲ ਆ ਇਹਦਾ ਆਪਾਂ ਹਿੱਸਾ ਕਿਤਾ ਬਣ ਸਕਦੇ ਆ ਤੇ ਨਾਲ ਦੀ ਨਾਲ ਇਹ ਜਿਹੜੇ ਲੋਕ ਨੇ ਸਾਡੇ ਇਹ ਕਿਉਂ ਸਟਰਗਲ ਕਰ ਰਿਹਾ ਇਸ ਦੇ ਬਾਰੇ ਵੀ ਸੋਚਣ ਦੀ ਸਾਨੂੰ ਲੋੜ ਆ ਨਾਲ ਜਿਹੜੇ ਸਾਡੇ ਸਿੱਖ ਭੈਣ ਭਰਾ ਆ ਉਹਨਾਂ ਨੂੰ ਅਪੀਲ ਕੀਤੀ ਗਈ ਆ ਤੁਸੀਂ ਗੁਰੂ ਘਰਾਂ ਚ ਜਾ ਕੇ ਕਿਸਾਨਾ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨੀ ਸਾਡੇ ਹਿੰਦੂ ਮੁਸਲਮਾਨ ਭੈਣ ਭਰਾਵਾਂ ਨੂੰ ਮਸਜਿਦ ਤੇ ਮੰਦਰਾਂ ਦੇ ਵਿੱਚ ਜਾਣ ਦੀ ਅਪੀਲ ਕੀਤੀ ਗਈ ਆ ਔਰ ਜਿਹੜੇ ਸਾਡੇ ਵੀਰ ਭੈਣ ਜਿਹੜੇ ਕਿਸੇ ਵੀ ਧਰਮ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ ਉਹਨਾਂ ਨੂੰ ਆਪਣੇ ਤਰੀਕਿਆਂ ਦੇ ਨਾਲ ਕਿਸਾਨੀ ਕੋਲ ਦੇ ਬਾਰੇ ਸੋਚਣ ਦੀ ਅਪੀਲ ਕੀਤੀ ਗਈ ਆ ਉਹਨਾਂ ਦੀ ਚੜ੍ਹਦੀ ਕਲਾ ਦੀ ਅਪੀਲ ਕੀਤੀ ਗਈ ਆ ਪਲੀਜ਼ ਮੈਂ ਫੇਰ ਕਹਿਣਾ ਅਹ ਥੋੜੀ ਜੀ ਆਪਣੇ ਵਿੱਚ ਰਿਅਲਾਈਜੇਸ਼ਨ ਲੈ ਕੇ ਆਈਏ ਕਿ ਜਿਹੜੇ ਕਿਸਾਨ ਹੈ ਮਜ਼ਦੂਰ ਹੈ ਇਹ ਸਟਰਗਲ ਕਿਉਂ ਕਰ ਰਹੇ ਆ ਕੋਈ ਇਹਨਾਂ ਦਾ ਸ਼ੌਂਕ ਨਹੀਂ ਆ ਸੜਕਾਂ ਨੂੰ ਬਲੌਕ ਕਰਨਾ ਇਹਨਾਂ ਦੀ ਮਜਬੂਰੀ ਆ ਹਾਂ ਅ ਟੰਗ ਤਰੀਕਿਆਂ ਨਾਲ ਅਸੀਂ ਇਹ ਗ੍ਰੀਨ ਨਹੀਂ ਕਰ ਸਕਦੇ ਪਰ ਜਿਹੜੀ ਸਟਰਗਲ ਆ ਤੁਹਾਡੇ ਸਾਹਮਣੇ ਸਾਰਾ ਕੁਝ ਆ ਰਿਹਾ ਕਿੱਤਾਂ ਜਿਹੜੀਆਂ ਪੁਲਸ ਦੀਆਂ ਜਿਹੜੀਆਂ ਜਿਹੜਾ ਰਵਈਆ ਵਾ ਸਰਕਾਰਾਂ ਦਾ ਉਹ ਸਹੀ ਨਹੀਂ ਆ ਮੈਂ ਫੇਰ ਅਪੀਲ ਕਰਦਾ ਸਰਕਾਰਾਂ ਨੂੰ ਸੋਚਿਆ ਜਾਵੇ ਕਿਸਾਨਾਂ ਦੀ ਮੰਗਾਂ ਦੇ ਉੱਤੇ ਔਰ ਜਗਜੀਤ ਸਿੰਘ ਸਰਦਾਰ ਜਗਜੀਤ ਸਿੰਘ ਜਿੱਦੜੇਵਾਲ ਦੀ ਜਿਹੜੀ ਸਿਹਤ ਆ ਉਦੇ ਬਾਰੇ ਸਾਨੂੰ ਜਰੂਰ ਇਸ ਵੇਲੇ ਚਿੰਤਾ ਆ ਵਾਈਗੋਜੀ ਕਖਾਨਾ ਵਾਈਗੋਜੀ ਕੀ ਫਤ ਹੈ ਕਿਸਾਨੀ ਕੋਲ ਦੇ ਵਿੱਚੋਂ ਕਿਸਾਨੀ ਅੰਦੋਲਨ ਦੇ ਵਿੱਚੋਂ ਭੁੱਖ ਹੜਤਾਲ ਦੀ ਅਪੀਲ ਕੀਤੀ ਗਈ ਆ ਔਰ ਮੈਂ ਆਪਣੀ ਸਾਰੀ ਟੀਮ ਨੂੰ ਬਾਹਰ ਬੈਠੇ ਜਿਹੜੇ ਸਾਡੇ ਐਨ ਡੀ ਆਰ ਆਈ ਭੈਣ ਭਰਾਵਾ ਉਹਨਾਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪਾਂ ਇਸ ਕਾਲ ਦਾ ਹਿੱਸਾ ਬਣਨਾ ਆਪਾਂ ਵੀ ਆਪਣੇ ਘਰਾਂ ਦੇ ਜਿਹੜੇ ਚੁੱਲ੍ਹੇ ਆ ਕੱਲ ਬੰਦ ਰੱਖਣੇ ਆ ਔਰ ਨਾਲ ਦੀ ਨਾਲ ਆਪਾਂ ਸਾਰਾ ਦਿਨ ਇਸ ਚੀਜ਼ ਬਾਰੇ ਵਿਚਾਰ ਕਰਨਾ ਸੋਚਣਾ ਕਿ ਜਿਹੜੀ ਸਾਡੇ ਕਿਸਾਨਾਂ ਦੀ ਸਟਰਗਲ ਆ ਮਜ਼ਦੂਰਾਂ ਦੀ ਸਟਰਗਲ ਆ ਇਹਦਾ ਪਹਿਸਾ ਕਿੱਦਾਂ ਬਣ ਸਕਦੇ ਆ ਤੇ ਨਾਲ ਦੀ ਨਾਲ ਇਹ ਜਿਹੜੇ ਲੋਕ ਨੇ ਸਾਡੇ ਇਹ ਕਿਉਂ ਸਟਰਗਲ ਕਰ ਰਹੇ ਆ ਇਸ ਤੇ ਬਾਰੇ ਵੀ ਸੋਚਣ ਦੀ ਸਾਨੂੰ ਲੋੜ ਆ ਨਾਲ ਜਿਹੜੇ ਸਾਡੇ ਸਿੱਖ ਭੈਣ ਭਰਾ ਆ ਉਹਨਾਂ ਨੂੰ ਅਪੀਲ ਕੀਤੀ ਗਈ ਆ ਤੁਸੀਂ ਗੁਰੂ ਘਰਾਂ 'ਚ ਜਾ ਕੇ ਕਿਸਾਨੀ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨੀ ਸਾਡੇ Hindu Muslim ਭੈਣ ਭਰਾਵਾਂ ਨੂੰ ਮਸਜਿਦ ਤੇ ਮੰਦਰਾਂ ਦੇ ਵਿੱਚ ਜਾਣ ਦੀ ਅਪੀਲ ਕੀਤੀ ਗਈ ਆ ਔਰ ਜਿਹੜੇ ਸਾਡੇ ਵੀਰ ਭੈਣ ਜਿਹੜੇ ਕਿਸੇ ਵੀ ਧਰਮ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ ਉਹਨਾਂ ਨੂੰ ਆਪਣੇ ਤਰੀਕਿਆਂ ਦੇ ਨਾਲ ਕਿਸਾਨੀ ਕੋਲ ਦੇ ਬਾਰੇ ਸੋਚਣ ਦੀ ਅਪੀਲ ਕੀਤੀ ਗਈ ਆ ਉਹਨਾਂ ਦੀ ਚੜ੍ਹਦੀ ਕਲਾ ਦੀ ਅਪੀਲ ਕੀਤੀ ਗਈ ਆ ਪਲੀਜ਼ ਮੈਂ ਫੇਰ ਕਹਿਣਾ ਅਹ ਥੋੜੀ ਜੀ ਆਪਣੇ ਵਿੱਚ ਰਿਅਲਾਈਜ਼ੇਸ਼ਨ ਲੈ ਕੇ ਆਈਏ ਕਿ ਜਿਹੜੇ ਕਿਸਾਨ ਆ ਮਜ਼ਦੂਰ ਆ ਇਹ ਸਟਰਗਲ ਕਿਉਂ ਕਰ ਰਹੇ ਆ ਕੋਈ ਇਹਨਾਂ ਦਾ ਸ਼ੌਂਕ ਨਹੀਂ ਆ ਸੜਕਾਂ ਨੂੰ ਬਲੌਕ ਕਰਨਾ ਇਹਨਾਂ ਦੀ ਮਜਬੂਰੀ ਆ ਹਾਂ ਅ ਟੰਗ ਤਰੀਕਿਆਂ ਨਾਲ ਅਸੀਂ ਅਗਰੀ ਨਹੀਂ ਕਰ ਸਕਦੇ ਪਰ ਜਿਹੜੀ ਸਟਰਗਲ ਆ ਤੁਹਾਡੇ ਸਾਹਮਣੇ ਸਾਰਾ ਕੁਝ ਆ ਰਿਹਾ ਕਿੱਦਾਂ ਜਿਹੜੀਆਂ ਪੁਲਿਸ ਦੀਆਂ ਜਿਹੜੀਆਂ ਜਿਹੜਾ ਰਵੱਈਆ ਵਾ ਸਰਕਾਰਾਂ ਦਾ ਉਹ ਸਹੀ ਨਹੀਂ ਆ ਮੈਂ ਫੇਰ ਅਪੀਲ ਕਰਦਾ ਸਰਕਾਰਾਂ ਨੂੰ ਸੋਚਿਆ ਜਾਵੇ ਕਿਸਾਨਾਂ ਦੀ ਮੰਗਾਂ ਦੇ ਉੱਤੇ ਔਰ ਜਗਜੀਤ ਸਿੰਘ ਸਰਦਾਰ ਜਗਜੀਤ ਸਿੰਘ ਜੀ ਦੱਲੇਵਾਲ ਦੀ ਜਿਹੜੀ ਸਿਹਤ ਆ ਉਦੇ ਬਾਰੇ ਸਾਨੂੰ ਜਰੂਰ ਇਸ ਵੇਲੇ ਚਿੰਤਾ ਆ ਵਾਈਗੂਜੀ ਦਾ ਖਾਨਸਾ ਵਾਈਗੂਜੀ ਕੀ ਫਤ ਹੈ ਦੇਸ਼ ਦੁਨੀਆ ਦੀ तमाम ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ ਸर्च ਕਰੋ ਪੰਜਾਬੀ ਚੈਨਲ ਇਸ ਦੇ ਨਾਲ ਹੀ ਬੈਲ ਆਈਕਨ ਦਬਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ